ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹਾਂਜੀ, ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦਿਨ ਹੈਗਾ ਜੀ ਅੱਜ ਵੀਰਵਾਰ ਦਾ ਤੇ ਮੈਂ ਭਾਂਡੇ ਵਗੈਰਾ, ਕਿਚਨ ਵਗੈਰਾ ਸਾਰੀ ਸਾਫ਼ ਕਰਕੇ ਆ ਗਈ ਸੀਗੀ। ਇੱਥੇ ਮੇਰਾ ਪੇਟ ਕੋਲੋਂ ਸਾਰੀ ਟੀ-ਸ਼ਰਟ ਗਿੱਲੀ ਹੋਈ ਪਈ ਹੈ। ਸਹਿਜ ਕਹਿੰਦੀ, "ਮੰਮਾ, ਮੈਂ ਨਹੀਂ ਬਣਾਉਣੀ ਵੀਡੀਓ, ਕਿੰਨੀ ਗੰਦੇ ਲੱਗਦੇ ਤੁਸੀਂ।" ਤੇ ਫਿਰ ਮੈਂ ਕਿਹਾ, ਚੱਲ ਕੋਈ ਨਾ, ਵੀ ਬਣਾ ਦੇ, ਮੈਂ ਕਿਹੜਾ ਵਿਹਲੀ ਹਾਂ, ਵੀ ਮੈਂ ਤਾਂ ਕੰਮ ਕਰਕੇ ਆਈ ਹਾਂ ਕਿਚਨ ਦੇ ਵਿੱਚ। ਭਾਂਡੇ ਵਗੈਰਾ, ਬਰਤਨ ਵਗੈਰਾ ਸਾਰੇ ਵਾਸ਼ ਕਰਕੇ ਆਈ ਸੀਗੀ, ਕਿਚਨ ਸਾਫ਼ ਕਰਕੇ ਆਈ ਸੀਗੀ। ਤੇ ਇਹ ਬੈੱਡ ਸ਼ੀਟ ਵਿਛਾਈ ਹੋਈ ਨੂੰ ਮੇਰੇ ਇੱਕ ਦੋ ਦਿਨ ਨਾ ਦੋ ਤੇ ਚਾਰ ਕੁ ਦਿਨ ਹੋ ਗਏ ਹੋਣੇ ਮੈਨੂੰ ਲੱਗਦਾ। ਇਹ ਚੇਂਜ ਕਰਨੇ ਵਾਲੀ ਹੈ। ਤੁਹਾਨੂੰ ਪਤਾ ਹੁਣ ਗਰਮੀਆਂ 'ਚ ਤਾਂ ਤੀਜੇ ਦਿਨ ਹੀ ਚੇਂਜ ਕਰਨੀ ਪੈਂਦੀ ਹੈ, ਕਿਉਂਕਿ ਲਾਈਟ ਕਲਰ ਹੁੰਦੇ ਨੇ। ਤੇ ਮੈਂ ਕਿਹਾ ਚਲੋ ਕੱਲ੍ਹ ਨੂੰ ਚੇਂਜ ਕਰ ਦਾਂਗੇ, ਵੀ ਅੱਜ ਨਹੀਂ ਮੈਂ ਕਰਦੀ ਹੈਗੀ। ਅੱਜ ਮੈਂ ਇਹਨੂੰ ਉੱਦਾਂ ਹੀ ਵਿਛਾਤਾ ਸੀਗਾ। ਤੇ ਕਿਉਂਕਿ ਹੁਣ ਅਸੀਂ ਰੋਟੀ ਪਾਣੀ ਨੀਚੇ ਬੈਠ ਕੇ ਖਾਂਦੇ ਹਾਂ, ਨਹੀਂ ਤਾਂ ਚਲੋ ਐਂ ਹੁੰਦਾ ਵੀ ਬੱਚੇ ਉੱਪਰ ਹਲਦੀ ਵਗੈਰਾ ਥੋੜ੍ਹਾ ਬਹੁਤ ਲੱਗ ਜਾਂਦਾ ਹੁੰਦਾ ਹੈ ਨਾ। ਤੇ ਤਾਂ ਕਰਕੇ ਹੁਣ ਜਿਹੜੀ ਵੀ ਚੀਜ਼ ਖਾਣੀ ਹੁੰਦੀ ਆ, ਰੋਟੀ ਵਗੈਰਾ ਨੀਚੇ ਬੈਠ ਕੇ ਖਾ ਲੈਂਦੇ ਹਾਂ, ਤਾਂ ਕਰਕੇ ਇੰਨੀ ਗੰਦੀ ਨਹੀਂ ਹੁੰਦੀ ਹੈਗੀ। ਉਸ ਤੋਂ ਬਾਅਦ ਇੱਥੇ ਮੈਂ ਲੱਗ ਗਈ ਸੀਗੀ ਸੋਫੇ ਦਾ ਕਵਰ ਸੈੱਟ, ਸੋਫੇ ਦਾ ਮਤਲਬ ਕਿ ਕਵਰ ਨੂੰ ਸੈੱਟ ਕਰਨ, ਕਿਉਂਕਿ ਬੱਚੇ ਬੈਠਦੇ ਵਗੈਰਾ ਹੁੰਦੇ ਨੇ, ਫਿਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਉਹ ਤਾਂ ਹੋ ਹੀ ਜਾਂਦਾ ਹੈ ਨਾ। ਫਿਰ ਮੈਂ ਕਿਹਾ ਚਲੋ ਸਵੇਰੇ ਸਵੇਰੇ ਇਹ ਸ਼ਾਇਦ ਪਾਪਾ ਬੈਠਦੇ ਨੇ, ਫਿਰ ਇੱਥੇ ਰੋਟੀ ਵਗੈਰਾ ਖਾਂਦੇ ਨੇ, ਤਾਂ ਕਰਕੇ ਮੈਂ ਇਹਨੂੰ ਵੀ ਲੱਗ ਗਈ ਸੀਗੀ ਕਰਨ ਕੁਸ਼ਨਸ ਰੱਖਣ ਆਪਣੇ ਸਹੀ ਤਰੀਕੇ ਨਾਲ। ਇਹ ਕੁਸ਼ਨ ਕਵਰ ਸਹਿਜ ਨੇ ਚੇਂਜ ਕਰਤੇ ਸੀਗੇ, ਮਤਲਬ ਕਿ ਜਿਹੜੇ ਮੇਰੇ ਦੂਜੇ ਚੜਾਏ ਹੋਏ ਸੀਗੇ ਉਹ ਮੈਂ ਵਾਸ਼ ਕਰਕੇ ਰੱਖਤੇ ਸੀਗੇ, ਇਹ ਸਹਿਜ ਨੇ ਚੇਂਜ ਕਰਤੇ ਸੀਗੇ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਆਪਣੀ ਅਲਮਾਰੀ ਦਾ ਸ਼ੀਸ਼ਾ ਸਾਫ਼ ਕਰਨ। ਵੈਸੇ ਬੈੱਡ ਦੇ ਸਾਹਮਣੇ ਹੋਣਾ ਤਾਂ ਚਾਹੀਦਾ ਨਹੀਂ ਹੈਗਾ, ਪਰ ਚਲੋ ਕੋਈ ਗੱਲ ਨਹੀਂ, ਅਸੀਂ ਲਵਾ ਲਿਆ ਸੀਗਾ, ਕਿਉਂਕਿ ਫਿਰ ਜਦੋਂ ਤਿਆਰ ਹੋਣਾ ਹੁੰਦਾ ਹੈ, ਹੁੰਦਾ ਸਭ ਦੋ ਤਿੰਨ ਜਾਣੇ ਵੀ ਇਕੱਠੇ ਹੋਏ ਹੁੰਦੇ ਆ, ਤਿਆਰ ਹੋਣਾ ਹੁੰਦਾ, ਫਿਰ ਚਲੋ ਡਰੈਸਿੰਗ ਟੇਬਲ 'ਤੇ ਇੱਕ ਜਣਾ ਬੰਦਾ ਇੱਧਰ ਖੜ੍ਹ ਕੇ ਹੈ ਨਾ ਰੈਡੀ ਹੋ ਜਾਂਦਾ। ਬਟ ਅਸੀਂ ਸਿਰ ਇੱਧਰ ਨੂੰ ਕਰਕੇ ਫਿਰ ਸੌਂਦੇ ਹਾਂ, ਤਾਂ ਕਰਕੇ ਅਸੀਂ ਮਤਲਬ ਕਿ ਬੈੱਡ ਦੇ ਮੂੰਹ ਘੁਮਾਇਆ ਹੋਇਆ ਆਪਣਾ ਪੈਣ ਦਾ, ਅਸੀਂ ਪੈਣ ਨੂੰ ਸੌਂਦੇ ਹਾਂ, ਮਤਲਬ ਕਿ ਸਿਰ ਰੱਖ ਕੇ। ਤੇ ਇੱਧਰਲੀ ਆਪਾਂ ਹੁਣ ਇਹ ਲੱਗ ਜਾਂਗੇ ਇਹਨਾਂ ਦੀ ਕਲੀਨਿੰਗ ਕਰਨ। ਮੈਂ ਕਿਹਾ ਚਲੋ ਵੀ ਇਹ ਵੀ ਇੱਥੇ ਵੀ ਸਾਫ਼ ਕਰ ਦਈਏ, ਤਾਂ ਮੇਰਾ ਡੇਲੀ ਦਾ ਹੀ ਕੰਮ ਆ ਜੀ ਇਹਨਾਂ ਨੂੰ, ਕਿਉਂਕਿ ਜੇ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿੰਨੀ ਵਾਰ ਦਿਹਾੜੀ 'ਚ ਸਾਫ਼ ਕਰਨਾ ਪੈਂਦਾ, ਕਿਉਂਕਿ ਇਹਦੇ ਪਰ ਬਲੈਕ ਸ਼ੀਸ਼ੇ ਨੇ, ਬਲੈਕ ਸ਼ੀਸ਼ਿਆਂ ਦੇ ਉੱਤੇ ਫਿਰ ਤੁਹਾਨੂੰ ਵੀ ਪਤਾ ਵੀ ਡਸਟਿੰਗ ਵਗੈਰਾ ਜ਼ਿਆਦਾ ਹੁੰਦੀ ਆ ਹੈ ਨਾ, ਨਹੀਂ ਤਾਂ ਚਮਕੀ ਜੇ ਜਾਂਦੀ ਆ। ਤੇ ਇਹ ਵੀ ਮੈਂ ਲੱਗ ਗਈ ਸੀਗੀ ਸਾਫ਼ ਕਰਨ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਦੇਖੋ ਜੀ, ਮੈਂ ਸਹਿਜ ਪਰ ਕਰ ਰਹੀ ਹਾਂ ਅੱਤਿਆਚਾਰ। ਹੈ ਸਹਿਜ? अत्याचारी माँ हूँ मैं।
ਤੁਹਾਡੇ ਵਰਗੀ ਮੰਮਾ ਤਾਂ ਕੋਈ ਹੋਣਗੇ ਹੀ ਨਹੀਂ।
ਅੱਤਿਆਚਾਰੀ ਮੰਮਾ, ਅੱਤਿਆਚਾਰੀ ਮਾਂ, ਬੱਚਿਆਂ ਤੇ ਕਰਦੀ ਆਪਣਿਆਂ ਤੇ ਅੱਤਿਆਚਾਰ। ਹੈ ਸਹਿਜ? ਕਿਉਂ?
ਨਹੀਂ ਕਰਦੇ।
ਕਰਦੀ ਹਾਂ।
ਸਾਰਾ ਕੰਮ ਤਾਂ ਤੁਸੀਂ ਕਰਦੇ ਹੋ, ਮੈਂ ਅੱਜ ਪੋਚਾ ਲਾ ਲਿਆ।
ਅੱਤਿਆਚਾਰ ਕਰਦੀ ਹਾਂ ਮੈਂ ਆਪਣੀ ਕੁੜੀ ਦੇ ਉੱਤੇ, ਮੈਂ ਆਪਣੀ ਕੁੜੀ ਦੇ ਉੱਤੋਂ ਪੋਚਾ ਲਵਾ ਰਹੀ ਹਾਂ।
ਮੈਂ ਆਪਣੀ ਕੁੜੀ ਤੋਂ ਪੋਚੇ ਲਵਾ ਰਹੀ ਹਾਂ ਭਾਈ, ਅੱਤਿਆਚਾਰ ਕਰਦੀ ਹਾਂ। ਮੈਂ ਕਿਹਾ ਚੱਲ ਪੋਚਾ ਲਾ, ਇਹਦੇ ਨਾਲ ਵਿਵਹਾਰ ਵਧੀਆ ਨਹੀਂ ਕਰਦੀ ਵਿਚਾਰੀ ਨਾਲ। ਇਹਨੂੰ ਕੁੱਟ-ਕੁੱਟ ਕੇ ਕੰਮ 'ਤੇ ਲਾਇਆ ਮੈਂ। ਇਹਨੂੰ ਨਾ ਖਾਣ ਨੂੰ ਮੈਂ ਰੋਟੀ ਦਿੰਦੀ ਹਾਂ, ਨਾ ਚਾਹ, ਨਾ ਪਾਣੀ, ਬਸ ਪੋਚਿਆਂ 'ਤੇ ਲਾਤੀ। ਮੈਂ ਕਿਹਾ ਪੋਚੇ ਲਾ ਪੋਚੇ, ਇਸ ਤੋਂ ਬਾਅਦ ਕੱਪੜੇ ਧੋਈ, ਇਸ ਤੋਂ ਬਾਅਦ ਭਾਂਡੇ ਮਾਂਜ ਲਏ, ਸੱਚ ਰੋਟੀ ਬਣਾਈ ਸ਼ਾਮ ਨੂੰ। ਸਰ ਟੈਂਕੀ ਬੰਦ ਕਰਕੇ ਪੁੱਤ ਆਹ ਮੋਟਰ। ਝਾੜੂ ਵਗੈਰਾ ਮੈਂ ਸਾਰਾ ਕੁਛ ਲਾਤਾ ਸੀਗਾ। ਬਾਹਰ ਮੈਂ ਧੋ ਆਈ ਕਿਉਂਕਿ ਕਲਰ ਕੀਤਾ ਹੋਇਆ ਸੀ ਰਾਤ, ਬੱਚੇ ਦੁਬਾਰੇ ਫੇਰ ਹੋਲੀ ਖੇਡੇ ਸੀਗੇ ਅਤੇ ਤਾਂ ਕਰਕੇ ਫਿਰ ਬਾਹਰ ਗੰਦਾ ਹੋਇਆ ਸੀਗਾ। ਮੈਂ ਬਾਹਰੋਂ ਵੀ ਸੜਕ ਤੋਂ ਵੀ ਧੋ ਕੇ ਆਈ ਹਾਂ, ਵਿਹੜਾ ਵੀ ਧੋ ਕੇ ਆਈ ਹਾਂ ਅਤੇ ਝਾੜੂ ਮੈਂ ਲਗਾ ਲਿਆ ਸੀਗਾ। ਇੱਧਰ ਇਹ ਵੀ ਨਵਾਏ ਹੋਏ ਨੇ ਅਤੇ ਇੱਧਰ ਸਹਿਜ ਨੇ ਹਜੇ ਨਹਾਉਣਾ। ਇਹ ਕਹਿੰਦੀ ਮੰਮਾ ਪੋਚਾ ਮੈਂ ਲਾ ਦਿੰਦੀ ਹਾਂ। ਫਿਰ ਮੈਂ ਕਿਹਾ ਚੱਲ ਕੋਈ ਨਾ ਤੂੰ ਲਾ ਲਾ ਜੇ ਲਾਉਣਾ। ਕਹਿੰਦੀ ਮੰਮਾ ਮੈਂ ਪੋਚਾ ਲਾਉਣਾ। ਮੈਂ ਕਿਹਾ ਚੱਲ ਠੀਕ ਆ, ਮੈਂ ਕਿਹਾ ਲਾ ਦੇ। ਵੈਸੇ ਮੇਰੀ ਵੀ ਥੋੜ੍ਹੀ ਜਿਹੀ ਤਬੀਅਤ ਨਹੀਂ ਠੀਕ ਹੈਗੀ, ਮੈਂ ਨਾ ਮੇਰੀ ਹਜੇ ਪਤਾ ਨਹੀਂ ਤਾਂ ਕੀ ਹੋ ਗਿਆ, ਥਕਾਵਟ, ਥੱਕਿਆ ਥੱਕਿਆ ਸਰੀਰ ਰਹਿੰਦਾ ਏ।
ਗਾਇਸ, ਅੱਜ ਮੈਂ ਕੁਛ ਲੱਭ ਲਿਆ।
ਸੈਲਫੀ ਸਟਿੱਕ, ਉਹ ਤਾਂ ਬਹੁਤ ਪੁਰਾਣੀ, ਕਿੰਨੇ ਸਾਲਾਂ ਦੀ ਸੀਗੀ। ਦੇਖੋ ਜੀ, ਇਹ ਜੰਤਰ ਹੁਣ ਸਾਡੇ ਕੰਮ ਆਊਗਾ।
ਫਿਰ ਉਹ ਹਜੇ ਵੀ ਚੱਲਦੀ।
ਸਹਿਜਪ੍ਰੀਤ ਨੇ ਖੋਲ੍ਹ ਕੇ ਕੱਲਾ ਕੱਲਾ ਰੱਖਤਾ, ਸਾਫ਼ ਲੱਗੀ ਸੀ ਕਰਨ। ਹੁਣ ਆਹ ਵਾਲਾ ਜੰਤਰ ਆ ਜਿਹੜਾ ਹੁਣ ਸਾਡੇ ਵੀਡੀਓ ਬਣਾਉਣ ਦੇ ਕੰਮ ਆਇਆ ਕਰੂਗਾ, ਸੈਲਫੀ ਸਟਿੱਕ। ਕਿਉਂਕਿ ਹੁਣ ਜਿਵੇਂ ਮੈਂ ਮੂੰਹ ਕੋਲ ਰੱਖਦੀ ਨਾ, ਮੇਰਾ ਮੂੰਹ ਐਡਾ ਮੋਟਾ ਦਿਖਦਾ ਹੁੰਦਾ ਕੈਮਰੇ 'ਚ ਜਦ ਮੈਂ ਬਾਂਹ ਨਾਲ ਫਰੰਟ ਕੈਮਰੇ ਤੋਂ ਵੀਡੀਓ ਬਣਾਉਂਦੀ ਹਾਂ। ਹੁਣ ਸੈਲਫੀ ਸਟਿੱਕ ਨਾਲ ਨਾ ਥੋੜ੍ਹਾ ਦੂਰ ਤੋਂ ਫੇਸ ਆਪਣਾ ਤਾਂ ਬੰਦਾ ਜਿਵੇਂ ਦਾ ਹੈਗਾ ਉੱਕਣ ਦਾ ਹੀ ਆਊਗਾ। ਨਹੀਂ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਹਾਏ ਮੇਰਾ ਐਡਾ ਮੂੰਹ ਆ।
ਕਲਰ ਜਿਹਾ ਲੱਗਿਆ ਹੋਇਆ ਨਾ।
ਅਤੇ ਦੀਦੀ ਲੱਗੀ ਹੈ ਪੋਚਾ ਲਾਉਣ। ਦੇਖੋ ਜੀ, ਦੀਦੀ ਇਸ ਤਰ੍ਹਾਂ ਪੋਚਾ ਲਗਾ ਰਹੀ ਹੈ। ਦੀਦੀ ਪੋਚਾ ਲਗਾਊਗੀ, ਪੋਚਾ ਲਗਾ ਕੇ ਫਿਰ ਉੱਧਰਲੇ ਕਮਰੇ 'ਚ ਲਾਊ, ਕਿਚਨ 'ਚ ਲਗਾਊਗੀ। ਸਟੋਰ 'ਚ ਰਹਿਣ ਦੀ, ਕੱਲ੍ਹ ਲਗਾਇਆ ਸੀ ਮੈਂ ਸਟੋਰ 'ਚ ਤਾਂ। ਹਾਂ, ਇਸ ਤੋਂ ਬਾਅਦ ਦੀਦੀ ਜਾਊਗੀ ਫਿਰ ਨਹਾਉਣ। ਫਿਰ ਤੁਹਾਨੂੰ ਹੁਣ ਅਸੀਂ ਦੇਖਦੇ ਹਾਂ ਕਦ ਮਿਲਦੇ ਹਾਂ, ਤੁਹਾਨੂੰ ਬਾਅਦ 'ਚ ਮਿਲਦੇ ਹਾਂ। ਠੀਕ ਆ ਜੀ, ਚਲੋ ਦੀਦੀ ਲਗਾਓ ਪੋਚਾ। ਇਸ ਤੋਂ ਬਾਅਦ ਦੀਦੀ ਸਾਰੇ ਕੰਮ ਘਰ ਦੇ ਨਿਬੇੜਦੀ, ਕੱਪੜੇ ਧੋ ਦੀ, ਸਾਰੇ ਕੰਮ ਕਰ ਲਾ ਬੰਦਿਆਂ ਦੀ ਤਰ੍ਹਾਂ।
ਮੈਨੂੰ ਆਉਂਦੇ ਹੀ ਨਹੀਂ ਕੱਪੜੇ ਧੋਣੇ। ਆਉਂਦੇ ਹੀ ਨਹੀਂ।
ਤੈਨੂੰ ਕੱਪੜੇ ਧੋਣੇ ਵੀ ਸਿਖਾਊਂ ਸਹਿਜ ਮੈਂ, ਸਿੱਖ ਲਈ।
ਨਾ, ਮੈਂ ਵੀ ਸਿੱਖ।
ਇਹਨੇ ਕਹਿਣਾ ਫਿਰ ਮੰਮਾ ਨੇ ਮੈਨੂੰ ਕਹਿ ਦਿਆ ਕਰ ਸਹਿਜ ਕੱਪੜੇ ਧੋ ਲਾ।
ਮੈਂ ਭਾਂਡੇ ਪਿਆਜ਼ ਕੱਟਣ ਲੱਗ ਗਈ ਹੁਣ ਜਦੋਂ ਵੀ ਸਬਜ਼ੀ ਕਰਨੀ ਹੁੰਦੀ ਆ।
ਮੈਂ ਕਹਿੰਦੀ ਸਹਿਜ ਪਿਆਜ਼ ਕੱਟ ਲਾ ਪੁੱਤ।
ਪੁੱਤ ਕੱਟ ਦੇ।
ਚੱਲ ਹੁਣ ਤਾਂ ਤੂੰ ਫਰੀ ਆ, ਫਿਰ ਤਾਂ ਸਕੂਲ ਲੱਗ ਜਾਣਾ, ਫਿਰ ਤਾਂ ਕਿਹਨੇ ਉਹ ਕਰਨਾ। ਪੋਚਾ ਤਾਂ ਇਹਨੇ, ਮੈਂ ਵੈਸੇ ਕਹਿੰਦੀ ਮੈਂ ਸਹਿਜ ਪੋਚਾ ਲਾਉਣਾ, ਕਿਉਂਕਿ ਮੈਂ ਅੱਗੇ ਚੱਲ ਲਾਉਂਦੀ ਹੁੰਦੀ ਹਾਂ, ਮੈਨੂੰ ਕਹਿੰਦੀ ਹੁੰਦੀ ਆ। ਇਹ ਕਹਿੰਦੀ ਹਾਂ ਮੰਮਾ ਮੈਂ ਲਾਉਣਾ। ਫਿਰ ਮੈਂ ਕਿਹਾ ਚੱਲ ਲਾ ਲਾ, ਕਿਉਂਕਿ ਝਾੜੂ ਵਗੈਰਾ ਤਾਂ ਸਾਰਾ ਮੈਂ ਕੱਢ ਲਿਆ ਸੀਗਾ। ਚਲੋ ਜੀ, ਤੁਹਾਨੂੰ ਫਿਰ ਮਿਲਦੇ ਹਾਂ।
ਹੈਲੋ। ਹਾਂਜੀ, ਅਸੀਂ ਆ ਗਏ ਜੀ ਖੰਨੇ, ਖੰਨੇ ਸ਼ੋਪਿੰਗ ਕਰਨ ਤੇ ਥੋੜ੍ਹਾ ਬਹੁਤਾ ਸਮਾਨ ਲੈਣਾ ਸੀਗਾ, ਜ਼ਰੂਰੀ ਜਿਹਾ ਸਮਾਨ ਸੀਗਾ। ਤੇ ਅਸੀਂ ਹੁਣ ਖੜ੍ਹੇ ਲਲਹੇੜੀ ਰੋਡ 'ਤੇ, ਉਹ ਮਤਲਬ ਕਿ ਸੰਧੂ ਕਲੀਨਿਕ ਦੇ ਖੜ੍ਹੇ ਹਾਂ। ਸਹਿਜ ਦੇ ਪਾਪਾ ਦੇ ਨਾ ਡੈਡ ਕਰਵਾਈ ਸੀਗੀ ਜਾੜ, ਉਹ ਨਾ ਜਾੜ ਥੋੜ੍ਹੀ ਜਿਹੀ ਦਰਦ ਕਰਨ ਲੱਗ ਗਈ। ਫਿਰ ਥੋੜ੍ਹੇ ਕੁ ਦਿਨਾਂ ਤੋਂ ਤੰਗ ਪਰੇਸ਼ਾਨ ਹੁੰਦੇ ਨੇ ਚਾਹ ਵਗੈਰਾ ਪੀਏ ਤੋਂ। ਫਿਰ ਉਹ ਹੁਣ ਦਿਖਾਉਣ ਗਏ ਨੇ ਡਾਕਟਰ ਨੂੰ। ਮੈਂ ਕਿਹਾ ਦਿਖਾ ਲਓ ਤੁਸੀਂ ਹੈ ਨਾ, ਕਿਉਂਕਿ ਫਿਰ ਇਹਨਾਂ ਤੋਂ ਦਰਦ ਵੀ ਨਹੀਂ ਝੱਲ ਹੁੰਦਾ ਹੈਗਾ, ਇੰਨਾ ਜ਼ਿਆਦਾ ਹੁੰਦਾ। ਕਈ ਵਾਰ ਗੱਡੀ ਚਲਾਉਂਦੇ ਹੁੰਦੇ ਨੇ, ਫਿਰ ਦਰਦ ਉੱਠ ਖੜ੍ਹਦਾ ਜਾੜ 'ਚ। ਫਿਰ ਮੈਂ ਕਿਹਾ ਵੀ ਤੁਸੀਂ ਦਿਖਾ ਲਓ। ਮੈਂ ਵੀ ਕਢਾਉਣੀ ਆ, ਇੱਕ ਅਕਲ ਜਾੜ ਕਢਾਉਣੀ ਆ ਮੈਂ ਆਪਣੀ, ਮਤਲਬ ਕਿ ਮੈਨੂੰ ਐਂਡ ਦੇ ਵਿੱਚ ਤੰਗ ਬਹੁਤ ਕਰਦੀ ਆ ਉਹ, ਜਦੋਂ ਜ਼ਖਮ ਕਰ ਦਿੰਦੀ ਆ ਲਾਸਟ 'ਚ। ਦੇਖੂੰਗੀ, ਕਢਾਊਂਗੀ। ਮੈਂ ਡਰਦੀ ਕਢਾਉਂਦੀ ਨਹੀਂ ਹੈਗੀ। ਜਦੋਂ ਹਟ ਜਾਂਦੀ ਹੈ, ਮੈਂ ਕਹਿ ਦਿੰਦੀ ਹਾਂ ਵੀ ਭੁੱਲ ਜਾਂਦੀ ਹਾਂ, ਜਾਂ ਦਰਦ ਕਰਨ ਲੱਗ ਜਾਂਦੀ ਹੈ, ਫਿਰ ਮੈਨੂੰ ਐਂ ਹੁੰਦਾ ਵੀ ਕਢਾ ਦੇਵਾਂ, ਪਰ ਫਿਰ ਉਦੋਂ ਡਾਕਟਰ ਨਹੀਂ ਕੱਢਦੇ ਕਿਉਂਕਿ ਆਪਰੇਸ਼ਨ ਹੋ ਕੇ ਨਿਕਲੂਗੀ। ਕਹਿੰਦੇ ਵੀ ਬਾਹਰੋਂ ਡਾਕਟਰ ਬੁਲਾ ਕੇ ਕਢਾਵਾਂਗੇ। ਬਾਕੀ ਹੁਣ ਖੰਨੇ ਅਸੀਂ ਆ ਗਏ, ਲਿਆਓ ਤੁਹਾਨੂੰ ਖੰਨਾ ਦਿਖਾਵਾਂ। ਦੇਖੋ ਜੀ ਸਾਡੇ ਖੰਨਾ ਸ਼ਹਿਰ। ਹੁਣ ਬੈਠੇ ਹਾਂ ਲਲਹੇੜੀ ਰੋਡ 'ਤੇ। ਆ ਲੋਕਟ ਸਾਰੀ ਦੁਬਾਰੇ ਪੱਟ ਕੇ ਲਾਈ ਆ ਹੁਣ, ਪਹਿਲਾਂ ਵੀ ਲੱਗੀ ਸੀ, ਪਹਿਲਾਂ ਖੇ ਖਰਾਬ ਜਿਹੀ ਹੋ ਗਈ ਸੀ, ਹੁਣ ਸਾਰੀ ਪੱਟ ਕੇ ਦੁਬਾਰੇ ਲਾਈ ਆ। ਤੇ ਇੱਧਰ ਹੈਗੀ ਆ ਜੀ ਆ ਡਾਕਟਰ, ਡਾਕਟਰ ਦਾ ਇੱਧਰ। ਤੇ ਦੇਖੋ ਹੁਣ ਕੀ ਕਹਿੰਦੇ ਨੇ ਡਾਕਟਰ ਸਾਹਿਬ, ਬਾਅਦ ਚ ਕਰਦੇ ਆ ਜੀ ਜਾ ਕੇ ਬਾਜ਼ਾਰ 'ਚ। ਮਿਲਦੇ ਆ ਤੁਹਾਨੂੰ ਬਾਜ਼ਾਰ 'ਚ ਜਾ ਕੇ।
ਹਾਂਜੀ, ਜਿਹੜੀ ਸ਼ੋਪਿੰਗ ਅਸੀਂ ਬਾਜ਼ਾਰ 'ਚੋਂ ਕਰਨੀ ਸੀ, ਬੁੱਕਸ ਵਗੈਰਾ ਖਰੀਦਣੀਆਂ ਸੀਗੀਆਂ, ਉਹ ਅਸੀਂ ਕਰਕੇ ਇੱਥੇ ਖੜ੍ਹ ਗਏ। ਸਹਿਜ ਦੇ ਪਾਪਾ ਕਿਤੇ ਕੰਮ ਗਏ ਸੀਗੇ। ਇੱਥੇ ਸਹਿਜ ਹੋਣੀ ਟਿਊਸ਼ਨ ਪੜ੍ਹਦੇ ਹੁੰਦੇ ਸੀਗੇ। ਇੱਥੇ ਨਾ ਜਦੋਂ ਟਿਊਸ਼ਨ ਲੈ ਕੇ ਆਉਂਦੀ ਹੁੰਦੀ ਸੀ, ਇਹ ਗੋਲ ਗੱਪੇ ਖਾ ਕੇ ਜਾਂਦੇ ਹੁੰਦੇ ਸੀਗੇ ਬੁੱਕ ਮਾਰਕੀਟ 'ਚ, ਰਾਮਗੜ੍ਹੀਆ ਭਵਨ ਕੋਲ। ਇਹਨਾਂ ਨੂੰ ਇੱਥੇ ਨਾ, ਇੱਥੇ ਦੇ ਗੋਲ ਗੱਪੇ ਟੇਸਟੀ ਬਹੁਤ ਲੱਗਦੇ ਨੇ, ਜਦੋਂ ਵੀ ਇੱਥੇ ਆਉਂਦੇ ਨੇ ਖਾ ਕੇ ਜਾਂਦੇ ਨੇ। ਅਤੇ ਇੱਥੇ ਟਿਊਸ਼ਨ ਪੜ੍ਹਦੇ ਹੁੰਦੇ ਸੀਗੇ। ਉਸ ਤੋਂ ਬਾਅਦ ਜੀ ਹੁਣ ਅਸੀਂ ਇੱਥੇ ਆ ਗਏ D Mart. D Mart ਦੇ ਵਿੱਚ ਅਸੀਂ ਗਏ ਸੀਗੇ ਮਤਲਬ ਕਿ ਸ਼ੋਪਿੰਗ ਵਗੈਰਾ ਕਰਨ, ਗਰੋਸਰੀ ਵਗੈਰਾ ਹੈ ਨਾ। ਅਤੇ ਮੈਨੂੰ ਸੀਗਾ ਵੀ ਦੇਖ ਲੈਂਦੇ ਜੇ ਟੀ ਸ਼ਰਟਾਂ ਵਗੈਰਾ ਹੈ ਨਾ ਬੱਚਿਆਂ ਦੀਆਂ ਵਧੀਆ ਮਿਲ ਜਾਂਦੀਆਂ ਨੇ, ਵੀ ਚਲੋ ਵੀ ਲੂਜ਼ ਲੂਜ਼ ਦੇ ਪਜਾਮੇ ਹੈ ਨਾ, ਉਹ ਸਾਈਜ਼ ਥੋੜ੍ਹੇ ਜਿਹੇ ਗਰਮੀਆਂ 'ਚ ਉਹੀ ਚੀਜ਼ਾਂ ਪਾ ਕੇ ਖੁਸ਼ ਆ, ਮਤਲਬ ਕਿ ਉਹਨਾਂ 'ਚ ਕੰਫਰਟੇਬਲ ਰਹਿੰਦੀ ਆ ਹੈ ਨਾ। ਉਹ ਲੈਣ ਗਏ ਸੀਗੇ, ਬਟ ਉਹ ਤਾਂ ਨਹੀਂ ਮਿਲੇ ਹੈਗੇ ਹੈ ਨਾ। ਇੱਕ ਦੋ ਮਿਲੇ ਨੇ, ਜ਼ਿਆਦਾ ਨਹੀਂ ਮਿਲੇ, ਕਿਉਂਕਿ ਸਾਈਜ਼ ਜ਼ਿਆਦਾ ਬਹੁਤ ਜ਼ਿਆਦਾ ਵੱਡਾ ਸੀਗਾ ਜਾਂ ਜ਼ਿਆਦਾ ਛੋਟਾ ਸੀਗਾ, ਮਤਲਬ ਕਿ ਸਾਈਜ਼ ਨਹੀਂ ਸੀਗਾ ਮਿਲ ਰਿਹਾ ਸਾਈਜ਼ ਦੇ ਨਾਪ ਦਾ। ਇੱਕ ਦੋ ਮਿਲੇ ਨੇ ਅਤੇ ਅਵੀਜੋਤ ਨੇ ਤਾਂ ਇੱਕੋ ਟੀ ਸ਼ਰਟ ਲਈ ਆ ਉੱਥੇ ਤੋਂ ਹੈ ਨਾ। ਅਤੇ ਬਾਕੀ ਸਾਡੀ ਗਰੋਸਰੀ ਵਗੈਰਾ ਥੋੜ੍ਹਾ ਜਿਹੜਾ ਮੈਂ ਪੋਹਾ ਲੈ ਰਹੀ ਸੀਗੀ, ਥੋੜ੍ਹਾ ਬਹੁਤਾ ਸਮਾਨ ਸੀਗਾ ਜਿਹੜਾ ਹੈ ਨਾ, ਸੌਦੇ ਵਗੈਰਾ ਖਤਮ ਹੋਏ ਹੋਏ ਸੀਗੇ, ਜਿੱਦਾਂ ਕਿ ਚੀਨੀ ਵਗੈਰਾ, ਚਾਹ ਪੱਤੀ। ਚਾਹ ਪੱਤੀ ਅਸੀਂ ਇਲਾਇਚੀ ਚਾਹ ਪੱਤੀ ਵਰਤਦੇ ਹਾਂ, ਫਿਰ ਮੈਂ ਇਸ ਵਾਰ ਤਾਜ਼ਾ ਲੈ ਕੇ ਆਈ ਹਾਂ, ਤਾਜ਼ਾ ਹੀ ਆ ਸ਼ਾਇਦ ਹੈ ਨਾ। ਫਿਰ ਮੈਂ ਕਿਹਾ ਚਲੋ ਇਹ ਟਰਾਈ ਕਰਕੇ ਦੇਖਦੇ ਹਾਂ। ਅਤੇ ਮੈਗੀ ਵਗੈਰਾ ਰੱਖ ਰਹੇ ਸੀਗੇ, ਤੁਹਾਨੂੰ ਪਤਾ ਸਹਿਜ ਮੈਗੀ ਬਹੁਤ ਜ਼ਿਆਦਾ ਖਾਂਦੀ ਆ।
ਅਤੇ ਉਹਨੂੰ ਬਸ ਫਿਰ ਉਹ ਤਾਂ ਆਪਣਾ ਪਹਿਲਾਂ ਹੀ ਕਹਿ ਤਾ ਸੀਗਾ ਅਤੇ ਉਹ ਆਪਣਾ ਲਹਿਦਾ ਲੱਗੇ ਹੋਏ ਸੀਗੇ। ਉਹਨਾਂ ਨੂੰ ਤੁਹਾਨੂੰ ਪਤਾ ਮੋਲ 'ਚ ਜਾ ਕੇ ਬੱਚਿਆਂ ਨੂੰ ਆਪਣਾ ਹੀ ਹੁੰਦਾ ਨੇ, ਅਸੀਂ ਆਹ ਉਹ ਕਰਨਾ, ਆਹ ਲੈਣਾ। ਅਤੇ ਮੈਂ ਇੱਥੇ ਤੋਂ ਨਾ ਬੈਗ ਵਗੈਰਾ ਇੱਥੇ ਤੋਂ ਹੀ ਲੈ ਜਾਂਦੀ ਹੁੰਦੀ ਹਾਂ, ਕਿਉਂਕਿ ਇੱਥੇ ਦੇ ਬੈਗ ਨਾ ਬਹੁਤ ਵਧੀਆ, ਬੱਚਿਆਂ ਦੇ ਸਕੂਲ ਬੈਗ ਵਧੀਆ ਚੱਲਦੇ ਨੇ। ਅਤੇ ਸਹਿਜ ਨੂੰ ਪਹਿਲਾਂ ਲੈ ਕੇ ਗਈ ਸੀਗੀ, ਬਹੁਤ ਵਧੀਆ ਚੱਲਿਆ ਸੀਗਾ। ਅਤੇ ਹੁਣ ਸਹਿਜ ਨੇ ਨਹੀਂ ਲਿਆ ਹੈਗਾ, ਕਿਉਂਕਿ ਸਹਿਜ ਨੇ ਪਿਛਲੇ ਸਾਲ ਹੀ ਲਿਆ ਸੀਗਾ ਆਪਣਾ ਬੈਗ, ਉਹਦਾ ਹਜੇ ਸਹੀ ਸੀਗਾ। ਅਵੀ ਦੇ ਕਾਫੀ ਸਾਲ ਹੋ ਗਏ ਸੀਗੇ, ਤਾਂ ਕਰਕੇ ਫਿਰ ਅਵੀ ਦਾ ਖਰਾਬ ਹੋ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਅਵੀ ਦਾ ਬੈਗ ਲੈ ਲਿਆ ਸੀਗਾ। ਅਤੇ ਇੱਥੇ ਅਸੀਂ ਆਪਣੀ ਸਾਰੀ ਸ਼ੋਪਿੰਗ ਵਗੈਰਾ ਕਰ ਲਈ ਸੀਗੀ। ਬਹੁਤ ਵਧੀਆ ਸਮਾਨ ਹੁੰਦਾ ਨਾ ਇੱਥੇ ਤਾਂ, ਦੇਖ ਕੇ ਤੁਸੀਂ ਬਸ ਪੁੱਛੋ ਨਾ, ਐਂ ਦਿਲ ਕਰਦਾ ਹੁੰਦਾ ਵੀ ਆਹ ਵੀ ਚੱਕ ਲਈਏ, ਉਹ ਵੀ ਚੱਕ ਲਈਏ। ਜਦੋਂ ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਹੁੰਦੇ ਹਾਂ, D Mart ਜ਼ਰੂਰ ਰੁਕ ਕੇ ਜਾਂਦੇ ਹੁੰਦੇ ਹਾਂ। ਬਟ ਅੱਜ ਫਿਰ ਮੈਂ ਕਿਹਾ ਚਲੋ ਵੀ ਆਪਾਂ D Mart 'ਤੇ ਚੱਲਦੇ ਹਾਂ, ਹੈ ਨਾ, ਮਤਲਬ ਕਿ ਗੋਬਿੰਦਗੜ੍ਹ ਆ, ਖੰਨੇ ਔਰ ਗੋਬਿੰਦਗੜ੍ਹ ਦੇ ਵਿਚਕਾਰ ਜੇ ਆ। ਫਿਰ ਉਸ ਤੋਂ ਬਾਅਦ ਚਲੋ ਜਿਹੜੇ ਜਿਹੜੇ ਸਮਾਨ ਦੀ ਸਾਨੂੰ ਜ਼ਰੂਰਤ ਸੀਗੀ, ਉਹ ਸਮਾਨ ਲੈ ਲਿਆ ਸੀਗਾ ਅਸੀਂ। ਅਤੇ ਇੱਥੇ ਸਹਿਜ ਦੇ ਪਾਪਾ ਕਾਊਂਟਰ 'ਤੇ ਸੀਗੇ, ਆਪਣਾ ਪੇ ਕਰ ਰਹੇ ਸੀਗੇ। ਅਤੇ ਇੱਥੇ ਮੈਂ ਗੱਡੀ 'ਚ ਬੈਠ ਗਈ ਸੀਗੀ, ਸਹਿਜ ਦੇ ਪਾਪਾ ਲੱਗੇ ਹੋਏ ਸੀਗੇ, ਬੱਚੇ ਲੱਗੇ ਹੋਏ ਸੀਗੇ ਆਪਣਾ ਸਮਾਨ ਜਿਹੜਾ ਲੈ ਕੇ ਆਏ ਸੀਗੇ ਉਹ ਡਿੱਗੀ ਦੇ ਵਿੱਚ ਰੱਖਣ। ਮੈਂ ਕਿਹਾ ਵੀ ਮੈਂ ਤਾਂ ਗਈ ਥੱਕ। ਤੁਹਾਨੂੰ ਮੈਂ ਦੱਸਿਆ ਨਾ ਵੀ ਮੇਰਾ ਸਰੀਰ ਪਤਾ ਨਹੀਂ ਕੀ ਗੱਲ ਆ, ਵੀ ਥਕਾਵਟ, ਥੱਕਿਆ ਥੱਕਿਆ ਸਰੀਰ ਰਹਿੰਦਾ, ਮਤਲਬ ਕਿ ਐਕਟਿਵ ਜਿਹਾ ਸਰੀਰ ਨਹੀਂ ਹੈਗਾ, ਵੀ ਜਿਵੇਂ ਨਾ ਮੈਂ ਬਿਮਾਰ ਬਿਮਾਰ ਫੀਲ ਹੋਈ ਜਾਂਦਾ ਵੀ ਮੈਂ ਬਿਮਾਰ ਹੋਵਾਂ, ਹੈ ਨਾ।
ਹਾਂਜੀ ਫਰੈਂਡਸ, ਅਸੀਂ 10 ਵੱਜ ਗਏ, ਅਸੀਂ ਹੁਣ ਖੜ੍ਹੇ ਹਾਂ GTB market 'ਚ।
ਹਾਂਜੀ।
ਇੱਥੋਂ ਲਿਆ ਖਾਣ ਪੀਣ ਨੂੰ ਕੁਛ।
ਮੰਮਾ, ਹੁਣ ਮੈਂ ਗੁੱਤ ਕਰ ਲਈ, ਮੈਂ ਕਿਹਾ ਘਰੇ ਜਾ ਕੇ ਮੈਨੂੰ ਕਰਨੀ ਪੈ।
ਸਹਿਜ ਹੋਣੀ ਖਾਣਗੇ ਸੋਇਆ ਚਾਪ।
ਹਾਂਜੀ।
ਤੇ ਬੁੱਕਸ ਲੈ ਲਈਆਂ ਇਹਨਾਂ ਦੀਆਂ ਸਾਰੀਆਂ, ਸ਼ੋਪਿੰਗ ਵਗੈਰਾ, ਇਹਨਾਂ ਦੇ ਕੱਪੜੇ ਵਗੈਰਾ ਲੈ ਲਏ।
ਹਾਂਜੀ। ਲੈ ਲਏ ਜੀ।
ਮੈਂ ਖਾ ਰਹੀ ਹਾਂ ਰੋਲ, ਪਨੀਰ ਰੋਲ।
ਹਾਂਜੀ।
ਖਿਲਾਓ ਜੀ।
ਅੱਜ ਕਮਾਲ ਹੋ ਗਈ ਮੰਮਾ, ਅੱਜ ਤੁਹਾਡੀ
ਮੈਂ ਹੁੰਦਾ ਕਰਦਾ ਮੈਂ
ਤੇ
ਵਿਚਾਰੇ ਕਿਹੜੀਆਂ
ਤਾਂ ਤੂੰ ਦੇਤੀਆਂ ਆ ਦੇ ਖਾਏ ਪਹਿਲੇ ਬਲੂ।
ਫਿਰ ਇਹ ਇਦਾਂ ਹੀ ਹੋਣੀ ਆ, ਕਿਉਂਕਿ ਇਹ ਤੇਰੀਆਂ ਦੂਜੀਆਂ ਹੁੰਦੀਆਂ ਨੇ ਨਾ, ਆਹ ਵਾਲੀਆਂ ਛੋਟੀਆਂ ਹੁੰਦੀਆਂ।
ਅੱਜ ਮੈਂ ਛੋਟਾ ਤੋਂ ਬੜੇ ਸਕੂਲ ਚ ਹੋ ਗਿਆ।
ਇੰਨੀ ਜ਼ਿਆਦਾ ਥਕਾਵਟ ਹੋਈ ਪਈ ਹੈ, ਬਹੁਤ ਜ਼ਿਆਦਾ।
ਹੁਣ ਆਪਣੀ ਕਲਾਸ ਜਾ ਕੇ ਕੰਪਲੀਟ ਕਰਿਆ ਕਰੋ। ਮੰਮਾ, ਮੈਨੂੰ ਇੱਕ ਚੀਜ਼ ਸੌਖੀ ਹੋ ਗਈ।
ਮੈਨੂੰ ਵੀ ਹੋ ਗਈ।
ਸਾਨੂੰ ਵੀ ਹੋ ਗਈ।
ਮੈਂ ਇਹਦੀ ਕਲਾਸ 'ਚ ਆ ਕੇ ਤੁਹਾਨੂੰ ਵੀ ਹੋ ਗਈ ਹੈ ਨਾ। ਹੁਣ ਤੁਹਾਨੂੰ ਅਲੱਗ-ਅਲੱਗ ਸਕੂਲਾਂ 'ਚ ਨਹੀਂ ਜਾਣਾ ਪਊਗਾ, ਨਾਲੇ ਫਿਰ ਸਾਨੂੰ ਅਗਰ ਜਾਣਾ ਕਿਤੇ ਹੋਇਆ ਕਰੂਗਾ, ਤੁਸੀਂ ਇਕੱਠੇ ਹੀ ਸਕੂਲ 'ਚ ਆ ਕੇ ਲੈ ਜਾਇਆ ਕਰੋਗੇ। ਹੁਣ ਪਾਪਾ ਆ ਗਏ।
ਇੰਨਾ ਜ਼ਿਆਦਾ ਯਮੀ ਆ, ਯਮੀ ਪਨੀਰ ਰੋਲ ਇੰਨਾ ਜ਼ਿਆਦਾ ਯਮੀ ਬਣਿਆ ਹੋਇਆ।
ਰੋਟੀ ਪੀਜ਼ਾ ਵਰਗਾ ਹੀ ਹੈ ਜਮਾਂ ਹੀ ਡਿੱਟੋ, ਬਸ ਥੋੜਾ ਜਿਹਾ ਅਲੱਗ ਹੈ ਨਾ ਮੰਮਾ, ਕਿਉਂਕਿ ਇਹ 'ਚ ਬਹੁਤ ਬਹੁਤ ਕੁਛ ਹੈ।
ਜਟੋ ਸ਼ਰਾਬੀ। ਪਾਪਾ ਜੀ, ਇੱਥੇ ਖਾ ਲਈਏ ਚਾਪ।
ਇਹ ਪਾਪਾ ਨਹੀਂ, ਆਪਾਂ ਪੈਕ ਕਰਾਈ ਹੈ।
ਪਾਪਾ, ਤੁਸੀਂ ਉਹਨਾਂ ਸਪਰਿੰਗ ਰੋਲ ਕਿਹਾ ਸੀ?
ਨਾ।
ਅੱਛਾ, ਮੈਂ ਤਾਂ ਠੀਕ ਹੈ ਲੱਗਾ।
ਟਾਕੀ ਖੁੱਲੀ ਹੋਣੀ ਨਿਆਣਿਓ ਕੋਈ।
ਹੈ ਔਰ ਝੋਪੜੀਆਂ ਬਣ ਗਈਆਂ।
ਮੇਰੀ ਹੋ ਸਕਦੀ ਆ।
ਸ਼ਾਇਦ ਜੋ ਤੇਰੇ ਉਹ ਕਰਨੀ ਹੈ।
ਲੱਗ ਗਈ।
ਹੂੰ।
ਪਾਪਾ, ਤੁਸੀਂ ਵੀ ਟੇਸਟ ਕਰਕੇ ਦੇਖ ਲੈਂਦੇ ਮੰਮਾ ਦਾ।
ਸਵਾਦ ਇਹਦੀ ਪੁੱਤ।
ਸਵਾਦ ਸੀ।
ਸਵਾਦ ਇਹ ਉਹ ਤਾਂ ਮੈਨੂੰ ਪਤਾ ਹੀ ਆ।
ਹਾਈ।
ਚਲੋ ਜੀ, ਮੈਂ ਖਾ ਲਵਾਂ, ਫਿਰ ਮਿਲਦੀ। ਹਾਂਜੀ ਫਰੈਂਡਸ, ਅਸੀਂ ਆ ਗਏ ਜੀ। ਆਹ ਦੇਖੋ, ਬੁੱਕਸ ਵਗੈਰਾ ਪਈਆਂ ਬੱਚਿਆਂ ਦੀਆਂ। ਅਸੀਂ ਆ ਗਏ ਜੀ ਹੁਣ ਆ, ਮਤਲਬ ਕਿ ਹਲੇ ਸਮਾਨ ਲੱਗਿਆ ਹੋਇਆ ਗੱਡੀ 'ਚ ਕੱਢਣ ਤੇ ਮੈਂ ਆਪਣੇ ਚੇਂਜ ਵਗੈਰਾ ਕਰ ਲਿਆ। ਸਹਿਜ ਹੁਣੀ ਸਾਰੇ ਉਹਦੇ ਪਾਪਾ ਲੱਗੇ ਹੋਏ ਗੱਡੀ 'ਚ ਸਮਾਨ ਕੱਢਣ। ਮੈਨੂੰ ਥਕਾਵਟ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਮੇਰੇ ਤੋਂ ਇੰਨਾ ਨਹੀਂ ਫਿਰ ਹੁੰਦਾ ਹੈਗਾ। ਤੇ ਬਾਕੀ ਜੀ ਅਸੀਂ D Mart ਚਲੇ ਗਏ ਸੀਗੇ, ਉੱਥੋਂ ਫਿਰ ਆ ਕੇ Vishal mega Mart 'ਚ ਗਏ ਹੈ ਨਾ। ਫਿਰ Vishal mega Mart 'ਚ ਮਤਲਬ ਕਿ ਟੀ ਸ਼ਰਟਾਂ ਵਗੈਰਾ ਲਈਆਂ ਬੱਚਿਆਂ ਨੇ, ਕਿਉਂਕਿ ਗਰਮੀਆਂ 'ਚ ਤਾਂ ਤੁਹਾਨੂੰ ਪਤਾ ਪਤਲੇ ਪਤਲੇ ਟੀ ਸ਼ਰਟ ਵਗੈਰਾ ਹੀ ਪੈਂਦੀਆਂ ਨੇ। ਤੇ ਬਾਕੀ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਬਾਕੀ ਜਿਹੜੀ ਸ਼ੋਪਿੰਗ ਕੀਤੀ ਆ, ਮੈਂ ਤੁਹਾਨੂੰ ਕੱਲ੍ਹ ਨੂੰ ਅਗਲੇ ਵਲੌਗ 'ਚ ਦਿਖਾਉਂਗੀ। ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, bye bye.